ਇਹ ਬਾਣੀ ਜੋ ਜੀਉ ਜਾਣੈ, ਤਿਸ ਅੰਤਰ ਰਵੈ ਹਰ ਨਾਮਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਵਾਨਾ, ਹਰ ਨਾਨਕ ਸਾਚ ਵਖਾਨਾ। ਜੁਗੋ ਜੁਗ ਅਟਲ ਤਖਤ ਚਵਰ ਛਤਰ ਦੇ ਮਾਲਕ, ਸਮੁੱਚੀ ਮਾਨਵਤਾ ਦੇ ਸਾਂਝੇ ਰਹਿਬਰ, ਕਲਯੁਗੀ ਜੀਵਾਂ ਦੇ ਰਾਖੇ, ਸੱਚੇ ਗਿਆਨ ਦੇ ਮੁਜਸਮੇ, ਬਾਣੀ ਕੇ ਬੋਹਿਥ ਗੁਰਤਾ ਗੱਦੀ ਤੇ ਸੁਭਾਇਮਾਨ ਦਸ ਗੁਰੂ ਸਾਹਿਬਾਨ ਦੀ ਪਾਵਨ ਜੋਤ, ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਿਹਾੜੇ ਪਹਿਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰੂ ਦਰਬਾਰ ਦੇ ਅੰਦਰ ਹਾਜ਼ਰੀਆਂ ਭਰ ਰਹੀ ਸਮੁੱਚੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਵਡਭਾਗੀ ਹਾਂ ਸਾਹਿਬ ਜੀ ਨੇ ਕਿਰਪਾ ਕੀਤੀ ਹੈ।
ਆਪਣੇ ਪਾਸ ਬਿਠਾ ਕਰਕੇ ਹਰ ਕੀਆਂ ਕਥਾ ਕਹਾਣੀਆਂ ਗੁਰ ਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕਉ ਬਲ ਜਾਈਆ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ ਦੇ ਬਚਨਾਂ ਨੂੰ ਕਮਾਉਣ ਦਾ ਇਸ ਭਾਗਾ ਸਮਾਂ ਪ੍ਰਾਪਤ ਹੋਇਆ ਹੈ। ਸਭ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੁਆਰਾ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ, ਰਸਨਾ ਕਰੀਏ ਪਵਿੱਤਰ। ਗੱਜ ਵੱਜ ਕੇ ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਮਤਿ ਪ੍ਰਚਾਰਕ ਰਾਗੀ ਗ੍ਰੰਥੀ ਸਭਾ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਸੰਗਤ ਦੇ ਸਹਿਯੋਗ ਦੇ ਨਾਲ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਪ੍ਰਗਟਸਰ ਸਾਹਿਬ ਦੇ ਸਹਿਯੋਗ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਹਿਲਾ ਪ੍ਰਕਾਸ਼ ਉਤਸਵ ਦਿਹਾੜਾ ਜਿਹੜਾ ਮਨਾਉਣ ਦਾ ਉੱਦਮ ਉਪਰਾਲਾ ਕੀਤਾ ਗਿਆ ਹੈ। ਸੋ ਮੈਂ ਸਮੁੱਚੇ ਇਲਾਕੇ ਦੀਆਂ ਸੰਗਤਾਂ ਨੂੰ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਅਤੇ ਗੁਰਮਤਿ ਪ੍ਰਚਾਰਕ ਰਾਗੀ ਗ੍ਰੰਥੀ ਸਭਾ ਨੂੰ ਇਸ ਕਾਰਜ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ, ਕਿਉਂਕਿ ਜਿਤਨੇ ਵੀ ਇਸ ਸੰਸਾਰ ਦੇ ਉੱਪਰ ਧਰਮ ਨੇ, ਉਹਨਾਂ ਸਾਰੇ ਧਰਮਾਂ ਦੇ ਆਪੋ ਆਪਣੇ ਵੱਖੋ ਵੱਖਰੇ ਧਾਰਮਿਕ ਗ੍ਰੰਥ ਹਨ, ਜਿਨ੍ਹਾਂ ਤੋਂ ਉਹ ਸੇਧ ਲੈਂਦੇ ਨੇ। ਪਰੰਤੂ ਜਦੋਂ ਅਸੀਂ ਸਿੱਖ ਧਰਮ ਦੀ ਵਿਲੱਖਣਤਾ ਦੀ ਗੱਲ ਕਰਦੇ ਹਾਂ, ਤਾਂ ਇੱਥੇ ਆ ਕੇ ਸਿੱਖ ਦਾ ਜਿਹੜਾ ਸਿਧਾਂਤ ਹੈ, ਸਿੱਖ ਦੀ ਜਿਹੜੀ ਕਰਨੀ ਹੈ, ਉਹ ਦੂਸਰਿਆਂ ਦੇ ਨਾਲੋਂ ਵੱਖਰੀ ਹੋ ਜਾਂਦੀ ਹੈ, ਕਿਉਂਕਿ ਇੱਕੋ ਇੱਕ ਧਰਮ ਹੈ ਸਿੱਖ ਧਰਮ, ਜੋ ਆਪਣਾ ਗੁਰੂ ਬਾਣੀ ਗੁਰੂ ਨੂੰ ਮੰਨਦਾ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦਾ ਹੈ ਔਰ ਇਸ ਪਾਵਨ ਗੁਰੂ ਦੇ ਤਿੰਨ ਦਿਹਾੜੇ ਸ਼ਰਧਾ ਪੂਰਵਕ ਮਨਾਉਂਦਾ ਹੈ।
ਜਿਸ ਦੇ ਵਿੱਚ ਪਹਿਲਾ ਪ੍ਰਕਾਸ਼ ਪੁਰਬ, ਇਹ ਪਹਿਲਾ ਦਿਹਾੜਾ ਹੈ। ਦੂਜਾ ਸੰਪੂਰਨਤਾ ਦਿਵਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਤੀਜਾ ਗੁਰਤਾ ਗੱਦੀ ਦਿਵਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਆਪਣੇ ਧਾਰਮਿਕ ਗ੍ਰੰਥ ਦੇ ਇਹ ਤਿੰਨ ਦਿਹਾੜੇ ਇਹ ਸਿੱਖ ਧਰਮ ਦੇ ਜਿਹੜੀ ਸੰਗਤ ਹੈ ਉਹ ਸ਼ਰਧਾ ਭਾਵਨਾ ਦੇ ਨਾਲ ਇਹ ਤਿੰਨ ਦਿਹਾੜੇ ਮਨਾਉਂਦੇ ਆ। ਨਹੀਂ ਤੇ ਇਸ ਧਰਤੀ ਦੇ ਉੱਪਰ ਬੇਅੰਤ ਗ੍ਰੰਥ ਨੇ, ਤੁਸੀਂ ਉਹਨਾਂ ਧਰਮਾਂ ਦਾ ਇਤਿਹਾਸ ਪੜ੍ਹ ਲਵੋ, ਉਹਨਾਂ ਧਰਮਾਂ ਦੇ ਗ੍ਰੰਥਾਂ ਨੂੰ ਇਸ ਤਰ੍ਹਾਂ ਦਾ ਮਾਣ ਸਤਿਕਾਰ ਉਹਨਾਂ ਦੇ ਪੈਰੋਕਾਰਾਂ ਦੇ ਵੱਲੋਂ ਨਹੀਂ ਦਿੱਤਾ ਜਾਂਦਾ। ਭਾਵ ਉਹ ਦਿਹਾੜੇ ਨਹੀਂ ਮਨਾਉਂਦੇ, ਉਹਨਾਂ ਦੇ ਗ੍ਰੰਥਾਂ ਦੀ ਬਾਣੀ ਕਦੋਂ ਰਚੀ ਗਈ, ਕਿੰਨਾਂ ਨੇ ਲਿਖਣ ਦੀ ਸੇਵਾ ਕੀਤੀ, ਇਹ ਗਿਆਨ ਉਹਨਾਂ ਕੋਲ ਨਹੀਂ। ਇਹ ਜਿਹੜਾ ਖਜ਼ਾਨਾ ਸਿੱਖਾਂ ਨੂੰ ਸਤਿਗੁਰੂ ਨੇ ਬਖਸ਼ਿਆ ਹੈ ਤੇ ਸਿੱਖਾਂ ਨੇ ਸੰਭਾਲ ਕੇ ਰੱਖਿਆ ਹੈ, ਇਹ ਕੇਵਲ ਸਿੱਖਾਂ ਦੇ ਪਾਸ ਮੌਜੂਦ ਹੈ। ਇਹ ਸਿੱਖਾਂ ਦੀ ਵਿਲੱਖਣਤਾ ਹੈ। ਅਸੀਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਤਾਂ ਪਹਿਲਾ ਪ੍ਰਕਾਸ਼ ਪੁਰਬ ਕਿੱਥੇ ਮਨਾਇਆ ਜਾਂਦਾ ਹੈ, ਕਿਉਂ ਮਨਾਇਆ ਜਾਂਦਾ ਹੈ? ਜੇਕਰ ਅਸੀਂ ਆਪਣੇ ਮਨਾਂ ਦੇ ਵਿੱਚ ਪੜਚੋਲ ਕਰੀਏ ਕਿ ਇਹਦੇ ਬਾਰੇ ਸਾਨੂੰ ਕਿੰਨਾ ਕੁ ਪਤਾ ਹੈ, ਸੰਪੂਰਨਤਾ ਦਿਵਸ ਦਾ ਕੀ ਇਤਿਹਾਸ ਹੈ, ਕੀ ਪਹਿਲੇ ਪ੍ਰਕਾਸ਼ ਪੁਰਬ ਅਤੇ ਸੰਪੂਰਨਤਾ ਦਿਵਸ ਦੇ ਵਿੱਚ ਕੋਈ ਵਿਲੱਖਣਤਾ ਹੈ, ਕੋਈ ਵਖਰੇਵਾਂ ਹੈ? ਗੁਰਤਾ ਗੱਦੀ ਮਨਾਉਂਦੇ ਆ, ਉਹਦੇ ਵਿੱਚ ਕੋਈ ਵਿਲੱਖਣਤਾ ਜਾਂ ਵਖਰੇਵਾਂ ਹੈ, ਕੁਝ ਵੱਖਰਾ ਹੈ? ਕਦੀ ਇਹ ਸੋਚਣ ਦਾ ਉੱਦਮ ਕੀਤਾ ਹੋਵੇ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਤਮਸਤਕ ਹੁੰਨੇ ਆ, ਨਮਸਕਾਰਾ ਕਰਦੇ ਆ। ਸਾਡੇ ਹਰ ਸਮਾਗਮ ਦੇ ਵਿੱਚ, ਭਾਵੇਂ ਖੁਸ਼ੀ ਦਾ ਹੈ ਭਾਵੇਂ ਗਮੀ ਦਾ ਹੈ, ਅਸੀਂ ਸਮਾਗਮ ਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਆਸਰਾ ਲੈਂਦੇ ਆ। ਪਰ ਇਹ ਜਿਹੜੇ ਤਿੰਨ ਦਿਹਾੜੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਸੀਂ ਮਨਾਉਂਦੇ ਆ, ਇਹਨਾਂ ਬਾਰੇ ਸਿੱਖ ਨੂੰ ਗਿਆਨ ਹੋਣਾ ਬੜਾ ਜ਼ਰੂਰੀ ਹੈ। ਪਹਿਲਾ ਦਿਹਾੜਾ ਹੈ ਪਹਿਲਾ ਪ੍ਰਕਾਸ਼ ਪੁਰਬ। ਜਿਸ ਵਕਤ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਸੰਸਾਰ ਦੇ ਵਿੱਚ ਆਏ, ਅਸੀਂ ਸੁਲਤਾਨਪੁਰ ਲੋਧੀ ਦਾ ਇਤਿਹਾਸ ਪੜ੍ਹਦੇ ਹਾਂ, ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਉਦਰ ਦੇ ਵਿੱਚੋਂ ਜਪਜੀ ਬਾਣੀ ਦਾ ਪ੍ਰਗਟਾਅ ਹੁੰਦਾ ਹੈ, ਭਾਵ ਜਪਜੀ ਬਾਣੀ ਪ੍ਰਗਟ ਹੁੰਦੀ ਹੈ। ਔਰ ਜਿਸ ਧਰਤੀ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਿੱਖਾਂ ਨੂੰ ਉਪਦੇਸ਼ ਬਖਸ਼ਿਆ, ਬਲਕਿ ਸੰਸਾਰਕਤਾ ਦੇ ਲੋਕਾਂ ਨੂੰ ਉਪਦੇਸ਼ ਬਖਸ਼ਿਆ, ਨਾ ਕੋਈ ਹਿੰਦੂ ਨਾ ਮੁਸਲਮਾਨ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਭਾਵੇਂ ਚਾਰ ਉਦਾਸੀਆਂ ਕੀਤੀਆਂ, ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਵੀ ਸਤਿਗੁਰੂ ਜੀ ਗਏ, ਉਹਨਾਂ ਦੇ ਮੁਖ ਤੋਂ ਜੇਕਰ ਬਾਣੀ ਉਚਾਰਨ ਹੋਈ ਤਾਂ ਉਸ ਬਾਣੀ ਨੂੰ ਸੰਭਾਲਿਆ ਗਿਆ, ਬਾਣੀ ਦੇ ਉਸ ਸ਼ਬਦ ਨੂੰ ਸੰਭਾਲਿਆ ਗਿਆ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਬਾਣੀ ਨੂੰ ਇੱਕ ਪੋਥੀ ਦੇ ਵਿੱਚ ਲਿਖ ਕੇ ਰੱਖ ਲਿਆ, ਆਸਾ ਹੱਥ ਕਿਤਾਬ ਕੱਛ। ਭਾਵ ਜਿਹੜੀ ਉਹ ਕੱਛ 'ਚ ਕਿਤਾਬ ਹੈ, ਉਸ ਕਿਤਾਬ ਦੇ ਵਿੱਚ ਸਤਿਗੁਰੂ ਜੀ ਜਿਹੜੀ ਧੁਰ ਕੀ ਬਾਣੀ ਉਹਨਾਂ ਨੂੰ ਆਉਂਦੀ ਸੀ, ਉਸ ਬਾਣੀ ਨੂੰ ਉਸ ਕਿਤਾਬ ਦੇ ਵਿੱਚ ਸਤਿਗੁਰੂ ਲਿਖ ਲਿਆ ਕਰਦੇ ਸੀ, ਉਸ ਪੋਥੀ ਸਾਹਿਬ ਦੇ ਵਿੱਚ ਲਿਖ ਲਿਆ ਕਰਦੇ ਸੀ, ਸੰਭਾਲ ਲਿਆ ਕਰਦੇ ਸੀ ਉਸ ਧੁਰ ਕੀ ਬਾਣੀ ਦਾ ਸ਼ਬਦ। ਇਸ ਤੋਂ ਇਲਾਵਾ ਜਿੱਥੇ ਜਿੱਥੇ ਸਤਿਗੁਰੂ ਜੀ ਗਏ, ਉੱਥੇ ਜੇਕਰ ਸੇਵਕਾਂ ਦੇ ਪਾਸ ਬਾਣੀ ਹੋਈ ਤਾਂ ਉੱਥੇ ਉਹਨਾਂ ਨੇ ਵੀ ਉਸ ਬਾਣੀ ਨੂੰ ਭਾਵੇਂ ਪੱਤਰਿਆਂ ਦੇ ਉੱਪਰ ਲਿਖ ਕੇ ਸੰਭਾਲਿਆ, ਭਾਵੇਂ ਉਹਨਾਂ ਨੇ ਜਿਸ ਵੀ ਢੰਗ ਨਾਲ, ਭਾਵੇਂ ਜ਼ਬਾਨੀ ਆਪਣੇ ਉਦਰ ਦੇ ਵਿੱਚ ਸੰਭਾਲ ਕੇ ਰੱਖਿਆ, ਉਹਨਾਂ ਸ਼ਬਦਾਂ ਨੂੰ ਜ਼ਬਾਨੀ ਕੰਠ ਕਰਕੇ ਰੱਖਿਆ। ਇਸੇ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਅਤੇ ਭਾਈ ਮਰਦਾਨਾ ਜੀ, ਜਦੋਂ ਵੀ ਸਤਿਗੁਰੂ ਜੀ ਨੂੰ ਧੁਰ ਕੀ ਬਾਣੀ ਆਉਂਦੀ ਤੇ ਸਤਿਗੁਰੂ ਜੀ ਭਾਈ ਮਰਦਾਨਾ ਜੀ ਨੂੰ ਸੁਚੇਤ ਕਰਦੇ, ਮਰਦਾਨਿਆ ਸੁਚੇਤ ਹੋ, ਮਰਦਾਨਿਆ ਰਬਾਬ ਛੇੜ, ਕਾਈ ਸਿਫਤ ਖੁਦਾ ਦੇ ਦਰ ਦੀ ਕਰੀਏ। ਤੇ ਭਾਈ ਮਰਦਾਨਾ ਜੀ ਉਸੇ ਵੇਲੇ ਰਬਾਬ ਨੂੰ ਸੁਰ ਦੇ ਵਿੱਚ ਕਰਿਆ ਕਰਦੇ ਔਰ ਆਪ ਰਬਾਬ ਵਜਾਉਂਦੇ, ਸਤਿਗੁਰੂ ਜੀ ਫਿਰ ਸਮੇਂ ਦੇ ਅਨੁਸਾਰ ਰਾਗ ਦੇ ਵਿੱਚ ਸ਼ਬਦ ਦਾ ਉਚਾਰਨ ਕਰਦੇ ਸੀ। ਔਰ ਰਾਗ ਦੀ ਪ੍ਰਧਾਨਤਾ ਸਾਡੇ ਪਾਸੋਂ ਹੁਣੇ ਭਾਈ ਬਿੰਦਰ ਸਿੰਘ ਜੀ ਤੰਤੀ ਸਾਜ਼ਾਂ ਦੇ ਨਾਲ ਕੀਰਤਨ ਕਰਕੇ ਗਏ ਨੇ। ਜਿਹੜੀ ਸਾਡੀ ਗੁਰਮਤਿ ਦੀ ਅਸਲ ਮਰਿਆਦਾ ਤੇ ਅਸਲ ਪ੍ਰਥਾ ਹੈ, ਉਹ ਤੰਤੀ ਸਾਜ਼ ਨੇ। ਹਾਰਮੋਨੀਅਮ ਦੇ ਬਾਰੇ ਤੁਸੀਂ ਪੜ੍ਹੋਗੇ ਤਾਂ ਇਹ ਪੱਛਮੀ ਸਾਜ਼ ਹੈ, ਪੱਛਮ ਦੇ ਵਿੱਚੋਂ ਆਇਆ ਹੈ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੇਕਰ ਰਬਾਬ ਦੇ ਨਾਲ ਕੀਰਤਨ ਕੀਤਾ ਏ ਤਾਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੀ ਰਾਗਾਂ ਦੇ ਵਿੱਚ ਸਰੰਦੇ ਦੇ ਨਾਲ ਕੀਰਤਨ ਕੀਤਾ ਹੈ, ਤੰਤੀ ਸਾਜ਼ਾਂ ਦੇ ਨਾਲ, ਮਰਦੰਗ ਦੇ ਨਾਲ ਕੀਰਤਨ ਕੀਤਾ ਹੈ। ਔਰ ਉਹਦੀ ਆਪਣੀ ਇੱਕ ਵਿਲੱਖਣਤਾ, ਮਧੁਰਤਾ, ਮਿਠਾਸ ਹੈ। ਅਸੀਂ ਕਹਿ ਦਿੰਦੇ ਹਾਂ ਕਿ ਰਾਗਾਂ ਦੀ ਸਾਨੂੰ ਸਮਝ ਨਹੀਂ ਆਉਂਦੀ, ਤੰਤੀ ਸਾਜ਼ਾਂ ਦੇ ਉੱਪਰ ਸਾਨੂੰ ਸਮਝ ਨਹੀਂ ਆਉਂਦੀ, ਪਰ ਕੀ ਅੱਜ ਸਾਨੂੰ ਰਸ ਨਹੀਂ ਆਇਆ? ਕੀ ਅੱਜ ਸਾਨੂੰ ਆਨੰਦ ਨਹੀਂ ਆਇਆ ਤੰਤੀ ਸਾਜ਼ਾਂ ਦੇ ਵਿੱਚ ਕੀਰਤਨ ਸਰਵਣ ਕਰਕੇ? ਬਾਣੀ ਦੀ ਆਪਣੀ ਮਹਾਨਤਾ ਹੈ, ਰਾਗ ਦੀ ਆਪਣੀ ਮਹਾਨਤਾ ਹੈ, ਰੀਤ ਦੀ ਆਪਣੀ ਮਹਾਨਤਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਸੇ ਤਰ੍ਹਾਂ ਧੁਰ ਕੀ ਬਾਣੀ ਦਾ ਸ਼ਬਦ ਉਚਾਰਨ ਕੀਤਾ, ਭਾਵੇਂ ਉਹ ਤਲੰਬਾ ਦੀ ਧਰਤੀ ਤੇ ਸੱਜਣ ਦੇ ਪਾਸ ਜਾ ਕੇ ਉਚਾਰਨ ਕੀਤਾ, ਭਾਵੇਂ ਉਹ ਕਿਸੇ ਵੇਲੇ ਕੌਡੇ ਦੇ ਕੋਲ ਜਾ ਕੇ ਸ਼ਬਦ ਉਚਾਰਨ ਕੀਤਾ, ਪਰ ਜਿੱਥੇ ਵੀ ਸਤਿਗੁਰੂ ਨੇ ਸ਼ਬਦ ਉਚਾਰਨ ਕੀਤਾ ਉੱਥੇ ਹਰੇਕ ਨੂੰ ਗਿਆਨ ਬਖਸ਼ਿਆ।
ਉੱਥੇ ਹਰੇਕ ਦੇ ਤੜਫਦੇ ਹੋਏ ਤੇ ਤਪਦੇ ਹੋਏ ਹਿਰਦਿਆਂ ਨੂੰ ਸਤਿਗੁਰੂ ਨੇ ਠੰਡਕ ਬਖਸ਼ੀ, ਸਹਿਜਤਾ ਬਖਸ਼ੀ। ਇਹ ਸ਼ਬਦ ਦੀ ਕਰਾਮਾਤ ਸੀ, ਇਹ ਸ਼ਬਦ ਦੀ ਤਾਕਤ ਸੀ। ਸ਼ਬਦ ਵੀ ਕਿਹੜਾ? ਧੁਰ ਕੀ ਬਾਣੀ ਦਾ, ਉਸ ਪਰਮੇਸ਼ਰ ਦਾ, ਜਿਹਨੂੰ ਅਸੀਂ ਟਕਸਾਲੀ ਬਾਣੀ ਕਹਿੰਦੇ ਆ, ਨਿਰੰਕਾਰ ਦੀ ਬਾਣੀ ਕਹਿੰਦੇ ਆ, ਉਸ ਬਾਣੀ ਦਾ ਸ਼ਬਦ ਤੇ ਜਿਸ ਦੇ ਕੰਨ ਵਿੱਚ ਪੈਂਦਾ ਸੀ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨਾਂ ਦੇ ਅਨੁਸਾਰ ਸੁੰਨ ਮੁੰਨ ਨਗਰੀ ਭਈ ਦੇਖ ਪੀਰ ਭਇਆ ਹੈਰਾਨਾ, ਉਹ ਉੱਥੇ ਸੁੰਨ ਹੋ ਜਾਂਦਾ ਸੀ ਕਿ ਇੰਨਾ ਸੱਚ ਬੋਲਣ ਦੀ ਹਿੰਮਤ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਹੜਾ ਸ਼ਬਦ ਵੀ ਆਪਣੇ ਮੁਖ ਤੋਂ ਉਚਾਰਦੇ ਸੀ, ਉਸ ਸ਼ਬਦ ਨੂੰ ਸੰਭਾਲ ਲਿਆ ਕਰਦੇ ਸੀ। ਇਸੇ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਤਨੀ ਬਾਣੀ ਦੀ ਆਪਣੇ ਪਾਸ ਸੰਭਾਲ ਕੀਤੀ, ਤਾਂ ਜਦੋਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਗੱਦੀ ਦੇ ਉੱਪਰ ਸੁਭਾਇਮਾਨ ਕੀਤਾ ਤੇ ਇਹ ਪੋਥੀ ਸਾਹਿਬ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਨਾਲ ਹੀ ਸੌਂਪ ਦਿੱਤੀ ਸੀ। ਇਸੇ ਤਰ੍ਹਾਂ ਜਿਵੇਂ ਜਿਵੇਂ ਇਸ ਗੱਦੀ ਦੇ ਉੱਪਰ, ਗੁਰਤਾ ਗੱਦੀ ਦੇ ਉੱਪਰ ਗੁਰੂ ਸਾਹਿਬਾਨ ਸੁਭਾਇਮਾਨ ਹੁੰਦੇ ਗਏ, ਦੂਜੇ ਤੋਂ ਬਾਅਦ ਤੀਜੇ, ਤੀਜੇ ਤੋਂ ਬਾਅਦ ਚੌਥੇ, ਚੌਥੇ ਤੋਂ ਬਾਅਦ ਪੰਜਵੇਂ, ਤਾਂ ਉਹ ਗੁਰੂ ਸਾਹਿਬਾਨ ਆਪਣੇ ਜੀਵਨ ਕਾਲ ਦੇ ਵਿੱਚ ਜਿਤਨੀ ਬਾਣੀ ਉਚਾਰਨ ਕਰਦੇ ਸੀ, ਉਸ ਬਾਣੀ ਦਾ ਸ਼ਬਦ ਉਸ ਪੋਥੀ ਸਾਹਿਬ ਦੇ ਵਿੱਚ ਲਿਖ ਲਿਆ ਕਰਦੇ ਸੀ। ਔਰ ਉਹ ਪੋਥੀ ਸਾਹਿਬ ਗੁਰਤਾ ਗੱਦੀ ਦੇ ਜਿਹੜੇ ਅਗਲੇ ਵਾਰਸ ਹੁੰਦੇ ਸੀ, ਉਹਨਾਂ ਦੇ ਪਾਸ ਚਲੀ ਜਾਂਦੀ ਸੀ। ਹੁਣ ਤੀਸਰੇ ਪਾਤਸ਼ਾਹ ਦੇ ਸਮੇਂ ਦੇ ਵਿੱਚ ਕੱਚੀ ਬਾਣੀ ਦੀ ਰਚਨਾ ਹੋਣੀ ਵੀ ਆਰੰਭ ਹੋ ਗਈ। ਇਹਦਾ ਹਵਾਲਾ ਸਤਿਗੁਰੂ ਦੀ ਆਨੰਦ ਸਾਹਿਬ ਦੀ ਬਾਣੀ ਤੋਂ ਮਿਲਦਾ ਹੈ, ਕਿਉਂਕਿ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਫਿਰ ਕਹਿਣਾ ਪੈ ਗਿਆ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਹੈ ਬਾਣੀ। ਸੰਗਤ ਨੂੰ ਸੁਚੇਤ ਕਰਨਾ ਪੈ ਗਿਆ, ਸੁਨੇਹਾ ਦੇਣਾ ਪੈ ਗਿਆ ਕਿ ਗੁਰੂ ਤੋਂ ਬਿਨਾਂ ਬਾਣੀ ਕੱਚੀ ਹੈ, ਇਸ ਲਈ ਕੱਚੀ ਬਾਣੀ ਦੇ ਲੜ ਨਹੀਂ ਲੱਗਣਾ। ਸਿੱਖਾਂ ਨੂੰ ਪੱਕੀ ਬਾਣੀ ਦੀ ਸਮਝ ਹੋਣੀ ਚਾਹੀਦੀ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਮੇਂ ਭਾਵੇਂ ਇਹ ਹਲਕੇ ਪੱਧਰ ਤੇ, ਛੋਟੇ ਪੱਧਰ ਤੇ ਇਹ ਕੋਸ਼ਿਸ਼ ਆਰੰਭ ਹੋਈ, ਪਰ ਜਦੋਂ ਤੱਕ ਗੁਰੂ ਅਰਜਨ ਦੇਵ ਮਹਾਰਾਜ ਜੀ ਤੱਕ ਇਹ ਸਮਾਂ ਪਹੁੰਚਿਆ ਤਾਂ ਉਦੋਂ ਇਹ ਜਿਹੜੀ ਹਲਚਲ ਸੀ ਇਹ ਵੱਡੇ ਪੱਧਰ ਤੇ ਆਰੰਭ ਹੋ ਗਈ। ਕਾਰਨ ਕਿਉਂਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਜਿਹੜੇ ਵੱਡੇ ਭਰਾ ਬਾਬਾ ਪ੍ਰਿਥੀ ਚੰਦ ਸੀਗੇ, ਉਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗੁਰਤਾ ਗੱਦੀ ਉੱਪਰ ਸੁਭਾਏਮਾਨ ਹੋਣ ਕਰਕੇ ਵਿਰੋਧੀ ਹੋ ਗਏ ਸੀ, ਜਿਸ ਕਰਕੇ ਬਾਬਾ ਪ੍ਰਿਥੀ ਚੰਦ ਸੀ ਜਿਹੜੇ ਉਹ ਗੁਰਤਾ ਗੱਦੀ ਦੇ ਉੱਪਰ ਵੱਡਾ ਪੁੱਤਰ ਹੋਣ ਦੇ ਨਾਤੇ ਆਪਣਾ ਹੱਕ ਜਤਾਉਂਦੇ ਸੀ ਕਿ ਇਸ ਗੁਰਗੱਦੀ ਦਾ ਵਾਰਸ ਮੈਂ ਆ। ਪਰ ਗੁਰੂ ਪਿਤਾ ਜੀ ਛੋਟੇ ਭਰਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਇਸ ਗੁਰਤਾ ਗੱਦੀ ਦੇ ਉੱਪਰ ਬਿਠਾ ਰਹੇ ਨੇ।
ਘਰ ਦੇ ਵਿੱਚ ਵੱਡਾ ਪੁੱਤਰ ਹੋਣ ਦੇ ਨਾਂ ਤੇ ਹੱਕ ਮੇਰਾ ਏ, ਇਸ ਲਈ ਬਾਬਾ ਪ੍ਰਿਥੀ ਚੰਦ ਜੀ ਵਿਰੋਧੀ ਹੋ ਗਏ ਸੀ। ਔਰ ਕੇਸਰ ਸਿੰਘ ਛਿੱਬਰ ਬੰਸਾਵਲੀ ਨਾਮਾ ਦੇ ਵਿੱਚ ਲਿਖਦੇ ਨੇ, ਮਿਹਰਬਾਨ ਪੁੱਤ ਪਿਰਥੀਏ ਦਾ ਕਵੀਸਰੀ ਕਰੇ, ਪਾਰਸੀ ਹਿੰਦਵੀ ਸੰਸਕ੍ਰਿਤ ਨਾਲੇ ਗੁਰਮੁਖੀ ਪੜ੍ਹੇ, ਤਿਨ ਭੀ ਬਾਣੀ ਬਹੁਤ ਬਣਾਈ, ਭੋਗ ਗੁਰੂ ਨਾਨਕ ਜੀ ਦਾ ਹੀ ਪਾਈ। ਭਾਵ ਕਿ ਨਾਨਕ ਪਦ ਦੇ ਹੇਠਾਂ ਮਿਹਰਬਾਨ ਨੇ ਬਹੁਤ ਬਾਣੀ ਰਚੀ। ਇਹਨਾਂ ਨੇ ਆਪਣਾ ਗੁਰੂਡਮ ਚਲਾਇਆ। ਭਾਵ ਗੁਰੂ ਸਾਹਿਬ ਦੇ ਬਰਾਬਰ ਆਪਣੇ ਆਪ ਨੂੰ ਪ੍ਰਿਥੀ ਚੰਦ ਸੀ ਜਿਹੜਾ, ਇਹ ਵੀ ਆਪਣੇ ਆਪ ਨੂੰ ਗੁਰੂ ਅਖਵਾਉਂਦਾ ਸੀ। ਸੰਗਤ ਦੇ ਵਿੱਚ ਦੁਬਿਧਾ ਖੜੀ ਹੋਈ, ਸੰਗਤ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇੱਕ ਪਾਸੇ ਬਾਬਾ ਪ੍ਰਿਥੀ ਚੰਦ ਜੀ ਆਪਣੇ ਆਪ ਨੂੰ ਗੁਰੂ ਅਖਵਾ ਰਹੇ ਨੇ, ਦੂਜੇ ਪਾਸੇ ਆਪ ਜੀ ਦੇ ਪਾਸ ਆ ਕੇ ਮਨ ਨੂੰ ਤਸੱਲੀ ਹੁੰਦੀ ਹੈ, ਪਰ ਜਦੋਂ ਕਈ ਵਾਰ ਬਾਣੀ ਦੀਆਂ ਪੋਥੀਆਂ ਐਸੀਆਂ ਹੱਥ ਲੱਗਦੀਆਂ ਨੇ ਤੇ ਮਨ ਦੇ ਵਿੱਚ ਦੁਬਿਧਾ ਖੜੀ ਹੋ ਜਾਂਦੀ ਹੈ। ਬਾਣੀ ਦੇ ਕਈ ਸ਼ਬਦ ਐਸੇ ਸੁਣਨ ਨੂੰ ਮਿਲਦੇ ਨੇ ਤੇ ਮਨ ਨੂੰ ਭਰੋਸਾ ਨਹੀਂ ਹੁੰਦਾ ਕਿ ਇਹ ਬਾਣੀ ਸੱਚੀ ਹੈ ਜਾਂ ਕੱਚੀ ਹੈ, ਕਿਉਂਕਿ ਬਾਣੀ ਦੇ ਵਿੱਚ ਮੀਣਿਆਂ ਨੇ ਰਲਾ ਬਹੁਤ ਪਾ ਦਿੱਤਾ ਹੈ, ਕੱਚੀ ਬਾਣੀ ਦੀ ਮਿਲਾਵਟ ਬਹੁਤ ਕਰ ਦਿੱਤੀ ਹੈ। ਤਾਂ ਉਸ ਵਕਤ ਸੰਗਤ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਮਨ ਬਣਾਇਆ ਕਿ ਕੱਚੀ ਬਾਣੀ ਦਾ ਨਿਖੇੜਾ ਕੀਤਾ ਜਾਵੇ ਤੇ ਪੱਕੀ ਬਾਣੀ ਦੀ ਸੁਧਾਈ ਕਰਕੇ ਇੱਕ ਪਾਵਨ ਬੀੜ ਹੈ ਜਿਹੜੀ ਉਹਨੂੰ ਇੱਕ ਥਾਂ ਇਕੱਤਰ ਕਰਕੇ ਇੱਕ ਪਾਵਨ ਬੀੜ ਤਿਆਰ ਕਰ ਲਈ ਜਾਵੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਿੱਖ ਸੰਗਤਾਂ ਦੇ ਨਾਮ ਦੇ ਉੱਪਰ ਫਿਰ ਹੁਕਮਨਾਮੇ ਘੱਲੇ ਕਿ ਜਿਸ ਕਿਸੇ ਵੀ ਗੁਰੂ ਨਾਨਕ ਦੇ ਸਿੱਖ ਦੇ ਪਾਸ ਸਤਿਗੁਰੂ ਸਾਹਿਬ ਜੀ ਦੀ ਬਾਣੀ ਦਾ ਕੋਈ ਸ਼ਬਦ ਭਾਵੇਂ ਜ਼ਬਾਨੀ ਯਾਦ ਹੈ ਤਾਂ ਉਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਆ ਕੇ ਲਿਖਵਾ ਕੇ ਜਾਵੇ। ਜੇ ਕਿਸੇ ਪਾਸ ਕੋਈ ਸ਼ਬਦ ਉਕਰਿਆ ਹੋਇਆ ਹੈ ਜਾਂ ਲਿਖਿਆ ਹੋਇਆ ਹੈ ਤਾਂ ਉਹ ਵੀ ਆ ਕੇ ਇਸ ਬਾਣੀ ਦਾ ਸ਼ਬਦ ਜਾਂ ਬਾਣੀ ਦੀ ਕੋਈ ਪੋਥੀ ਹੈ ਤਾਂ ਉਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜ਼ਰੂਰ ਪਹੁੰਚਾਵੇ। ਜਿੱਥੇ ਅੱਜ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਸੁਸ਼ੋਭਿਤ ਹੈ, ਇਸ ਸਥਾਨ ਤੇ ਉਸ ਵੇਲੇ ਇੱਕ ਤਲਾਬ ਹੋਇਆ ਕਰਦਾ ਸੀ ਔਰ ਇੱਥੇ ਬੇਰੀਆਂ ਦੀ ਸੰਘਣੀ ਛਾਂ ਸੀ ਔਰ ਥਾਂ ਬੜੀ ਰਮਣੀਕ ਅਤੇ ਸ਼ਾਂਤ ਮਾਹੌਲ ਸੀ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਜਗ੍ਹਾ ਦੀ ਚੋਣ ਕੀਤੀ ਔਰ ਆਪਣੇ ਨਾਲ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਲਿਆ, ਉਹਨਾਂ ਨੂੰ ਲਿਖਾਰੀ ਲਗਾਇਆ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਸ ਜਿਤਨੀ ਬਾਣੀ ਪਹੁੰਚੀ, ਉਸ ਬਾਣੀ ਨੂੰ ਸਤਿਗੁਰੂ ਜੀ ਹਰ ਰੋਜ਼ ਪੜ੍ਹਿਆ ਕਰਦੇ, ਕੱਚੀ ਅਤੇ ਪੱਕੀ ਬਾਣੀ ਦਾ ਨਿਖੇੜਾ ਕਰਿਆ ਕਰਦੇ।
ਨਖੇੜਾ ਕਰਨ ਤੋਂ ਬਾਅਦ ਜਿਹੜੀ ਟਕਸਾਲੀ ਧੁਰ ਕੀ ਬਾਣੀ ਸੀ, ਗੁਰਮਤਿ ਦੇ ਆਸੇ ਦੇ ਅਨੁਸਾਰ ਸੀ, ਉਹ ਬਾਣੀ ਸਤਿਗੁਰੂ ਜੀ ਫਿਰ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਹੁਕਮ ਕਰਕੇ ਲਿਖਣ ਦੀ ਸੇਵਾ ਕਰਿਆ, ਸੇਵਾ ਦਿੰਦੇ ਕਿ ਭਾਈ ਸਾਹਿਬ ਇਹ ਬਾਣੀ ਲਿਖੋ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਫਿਰ ਉਹ ਧੁਰ ਕੀ ਬਾਣੀ ਦਾ ਜਿਹੜਾ ਸ਼ਬਦ ਸੀ ਉਸ ਨੂੰ ਕਾਗਜ਼ ਦੇ ਉੱਪਰ ਲਿਖਦੇ ਸੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੋਲਾਂ ਸੌ ਇੱਕ ਦੇ ਵਿੱਚ ਇਹ ਕਾਰਜ ਆਰੰਭਿਆ ਤੇ ਸੋਲਾਂ ਸੌ ਚਾਰ ਦੇ ਵਿੱਚ ਇਹ ਕਾਰਜ ਸੰਪੂਰਨ ਕੀਤਾ। ਚਾਰ ਸਾਲ ਇਸ ਬਾਣੀ ਦਾ ਨਖੇੜਾ ਕਰਨ ਤੇ ਲੱਗੇ, ਪਾਵਨ ਬੀੜ ਤਿਆਰ ਕਰਨ ਤੇ ਲੱਗੇ। ਸਤਿਗੁਰੂ ਜੀ ਨੇ ਇਸ ਬਾਣੀ ਦੀ ਬੀੜ ਤਿਆਰ ਕਰਨ ਲੱਗਿਆਂ ਰਾਗ ਮੁਕਤ ਬਾਣੀਆਂ ਦਾ ਅਤੇ ਰਾਗ ਬੱਧ ਬਾਣੀਆਂ ਦਾ ਵਿਸ਼ੇਸ਼ ਧਿਆਨ ਰੱਖਿਆ। ਬਾਣੀ ਦੀ ਤਰਤੀਬ ਕਿਸ ਢੰਗ ਦੇ ਨਾਲ ਦੇਣੀ ਹੈ, ਉਹਨਾਂ ਦੇ ਨਾਲ ਅੰਕ ਪ੍ਰਬੰਧ ਕੀਤਾ ਤਾਂ ਕਿ ਬਾਅਦ ਦੇ ਵਿੱਚ ਇਸ ਬਾਣੀ ਦੇ ਸ਼ਬਦ ਦੇ ਨਾਲ ਕੋਈ ਛੇੜਛਾੜ ਨਾ ਕਰ ਸਕੇ। ਇਹਦੇ ਵਿੱਚ ਇੱਕ ਅੱਖਰ ਵੀ ਕੋਈ ਰਲਾ ਨਹੀਂ ਸਕਦਾ ਬਾਣੀ ਦੇ। ਸਤਿਗੁਰੂ ਨੇ ਐਸਾ ਅੰਕ ਪ੍ਰਬੰਧ ਕੀਤਾ। ਸਭ ਤੋਂ ਪਹਿਲਾਂ ਗੁਰੂ ਸਾਹਿਬਾਨ ਦੀ ਬਾਣੀ, ਉਸ ਤੋਂ ਬਾਅਦ ਫਿਰ ਭਗਤ ਸਾਹਿਬਾਨ ਦੀ ਬਾਣੀ ਨੂੰ ਥਾਂ ਦਿੱਤਾ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਮੁੱਚੀ ਬਾਣੀ ਦਾ ਲਿਖਣ ਦਾ ਕਾਰਜ ਭਾਈ ਸਾਹਿਬ ਭਾਈ ਗੁਰਦਾਸ ਜੀ ਤੋਂ ਕਰਵਾ ਕੇ ਜੋ ਸੋਲਾਂ ਸੌ ਚਾਰ ਦੇ ਵਿੱਚ ਪਾਵਨ ਸਰੂਪ ਤਿਆਰ ਹੋਇਆ, ਤਾਂ ਉਸ ਦੀ ਜਿਹੜੀ ਤਰੀਕ ਸਾਨੂੰ ਮਿਲਦੀ ਹੈ ਉਹ ਭਾਦਰੋਂ ਬਦੀ ਏਕਮ, ਭਾਦਰੋਂ ਬਦੀ ਏਕਮ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਇਹ ਕਾਰਜ ਹੈ ਜਿਹੜਾ ਸੰਪੂਰਨ ਹੁੰਦਾ ਹੈ। ਇਸ